ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਹੋਣੇ ਆ, ਪਰ ਥੋੜ੍ਹੀ ਜਿਹੀ ਤਬੀਅਤ ਮੇਰੀ ਖਰਾਬ ਹੈ। ਮੈਡੀਸਿਨ ਲੈ ਕੇ ਆਈ ਹਾਂ, ਹੋ ਜਾਂਦਾ ਗਰਮੀ ਦੇ ਕਰਕੇ। ਤੇ ਚਲੋ, ਹੋਪ ਸੋ। ਹੋਰ ਤੁਸੀਂ ਸੁਣਾਓ, ਕਿਵੇਂ ਆ? ਮੈਂ ਤੇ ਉਹੀ ਡੇਲੀ ਰੂਟੀਨ ਹੁੰਦੀ ਆ, ਹੁਣ ਸਕੂਲ ਜਾਣਾ ਸ਼ੁਰੂ ਹੋ ਗਏ। ਕੱਲ੍ਹ ਦਾ ਦਿਨ ਰਹਿ ਗਿਆ ਤੇ ਕੱਲ੍ਹ ਦਾ ਦਿਨ, ਮੰਡੇ ਨੂੰ ਤਾਂ ਬੱਚੇ ਵੀ ਆਉਣੇ ਸ਼ੁਰੂ ਹੋ ਜਾਣੇ ਆ। ਚਲੋ ਫਿਰ ਤੋਂ ਉਹੀ ਰੂਟੀਨ ਵਰਕ ਸ਼ੁਰੂ ਹੋ ਜਾਣੇ ਆ, ਇਹ ਕਰੋ, ਇਹ ਕਰੋ, ਇਹ ਕਰੋ, ਇਹ ਕਰੋ। ਮਤਲਬ ਜ਼ਿੰਦਗੀ ਹੈ ਜਿਹੜੀ, ਉਹ ਚੱਲਦੀ ਹੈ, ਕਦੀ ਰੁਕਦੀ ਨਹੀਂ ਹੈ। ਡੇਲੀ ਵਰਕ ਅਸੀਂ ਕਰਦੇ ਕਰਦੇ ਹਾਂ, ਹੈ ਨਾ? ਅਤੇ ਕੰਮ ਕਰਨਾ ਸਾਡੀ ਕਰਮ ਹੈ। ਅਸੀਂ ਆਪਣੇ ਕੰਮਾਂ ਤੋਂ ਆਪਣੀ ਕਾਬਲੀਅਤ ਦਿਖਾਉਂਦੇ ਹਾਂ ਫਿਰ ਕਿ ਮੈਂ ਬਹੁਤ ਕਾਬਲ ਹਾਂ, ਮੈਂ ਬਹੁਤ ਜਲਦੀ ਕੰਮ ਕਰਦਾ ਜਾਂ ਮੈਂ ਬਹੁਤ ਇੰਟੈਲੀਜੈਂਸੀ ਨਾਲ ਕੰਮ ਕਰਦਾ, ਮੇਰਾ ਪਰਫੈਕਟ ਕੰਮ ਹੁੰਦਾ, ਮੈਂ ਹਮੇਸ਼ਾ ਠੀਕ ਕੰਮ ਕਰਦਾ। ਮਤਲਬ ਤੁਹਾਡੀ ਪਹਿਚਾਣ, ਤੁਹਾਡੀ ਹਰ ਚੀਜ਼ ਤੁਹਾਡੇ ਕੰਮਾਂ ਤੋਂ ਹੁੰਦੀ ਹੈ। ਫਿਰ ਤੁਸੀਂ ਐਫੀਸ਼ੀਐਂਸੀ ਦਿਖਾਉਂਦੇ ਹੋ ਆਪਣੀ ਅਤੇ ਲਾਇਲਟੀ ਜੋਬ 'ਤੇ ਹੁੰਦੇ ਹਾਂ, ਦਿਖਾਉਣੀ ਪੈਂਦੀ ਹੈ। ਅਤੇ ਉਸ ਟਾਈਮ ਬੰਦੇ ਨੂੰ ਕਈ ਵਾਰੀ ਕੋਈ ਲੋਕ ਪਸੰਦ ਨਾ ਵੀ ਹੋਵੇ ਤਾਂ ਵੀ ਉਹਦੀ ਤਾਰੀਫ ਕਰਨੀ ਪੈਂਦੀ ਹੈ, ਕਿਉਂਕਿ part and parcel of our life। ਆਪਾਂ ਜ਼ਿੰਦਗੀ ਇਹਦੇ ਤੋਂ ਬਿਨਾਂ ਨਹੀਂ ਜੀ ਸਕਦੇ, ਕਿਉਂਕਿ ਹਮੇਸ਼ਾ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਹੀ ਲੜਾਈ ਝਗੜੇ ਨਹੀਂ ਕੀਤੇ ਜਾ ਸਕਦੇ। ਜਿਹੜੇ ਕਰਦੇ ਵੀ ਆ, ਉਹਨਾਂ ਦੀ ਆਪਣੀ ਇੱਛਾ ਹੈ, ਪਰ ਉਹ ਹਮੇਸ਼ਾ ਥੋੜ੍ਹਾ ਬਹੁਤ ਬੰਦੇ ਨੂੰ ਜਿੱਥੇ ਰਹਿੰਦੇ ਆ ਉੱਥੇ ਬਣਾ ਕੇ ਰੱਖਣੀ ਪੈਂਦੀ ਹੈ। ਕਰ ਵੀ ਕੀ ਸਕਦੇ ਹਾਂ। ਉੱਪਰੋਂ ਗਰਮੀ ਇੰਨੀ ਹੈ ਕਿ ਪੁੱਛੋ ਨਾ, ਬਾਰਿਸ਼ ਆ ਜਾਂਦੀ ਹੈ, ਫਿਰ ਉਹੀ ਹੁਮਸ ਦੀ ਘੁਟਨ ਅਤੇ ਹਵਾ ਕਦੀ ਚੱਲਦੀ ਹੈ ਅਤੇ ਕਦੀ ਚੱਲਦੀ ਨਹੀਂ, ਕਿੰਨਾ ਬੇਰੰਗ ਜਿਹਾ ਮੌਸਮ ਹੋ ਜਾਂਦਾ। ਅਤੇ ਚਲੋ ਸਕੂਲ ਦੇ ਵਿੱਚ ਵੀ ਇੱਦਾਂ ਹੀ ਹੁੰਦੇ, ਫੈਨ ਹੀ ਹੁੰਦੇ ਆ। ਆਪਣੇ ਆਪਣੇ ਕਮਰਿਆਂ 'ਚ ਜਾ ਕੇ ਬੱਚੇ ਪੜ੍ਹਾਉਣੇ ਆ ਅਤੇ ਉੱਥੇ ਪੀਰੀਅਡ ਤਾਂ ਲੈਣੇ ਪੈਣੇ ਆ। ਇਹ ਤਾਂ ਪਾਰਟ ਆਫ our life ਹੈ। ਹੌਲੀਡੇ ਹੋਮਵਰਕ ਕਰੋ, ਉਹਨਾਂ ਬਣਾਓ ਕਿ ਕਿੰਨੇ ਕਿੰਨੇ ਪਰਸੈਂਟ ਕੰਮ ਕੀਤਾ ਹੈ। ਮਤਲਬ ਵਰਕ ਤਾਂ ਬਹੁਤ ਹੈ, ਜੋ ਛੁੱਟੀਆਂ ਤੋਂ ਬਾਅਦ ਵੀ ਜਾਣਾ ਅਤੇ ਕੰਮ ਹੀ ਕੰਮ ਹੁੰਦਾ। ਅਤੇ ਬਾਕੀ ਗਰਮੀ ਦੇ ਕਰਕੇ ਤਬੀਅਤ ਵੀ ਖਰਾਬ ਰਹਿੰਦੀ ਹੈ ਅਤੇ ਬਹੁਤ ਜ਼ਿਆਦਾ ਨਾ ਹੋ ਜਾਂਦਾ।
ਅਜੀਬ ਜਿਹਾ ਮਹਿਸੂਸ ਹੁੰਦਾ ਬਾਹਰ ਚਿਪ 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 ਚਿਪ। ਜਦੋਂ ਅਸੀਂ ਬਾਹਰ ਜਾਂਦੇ ਹਾਂ ਅਤੇ ਇੱਕ ਗਰਮੀ ਹੋਰ ਤਰ੍ਹਾਂ ਦੀ ਹੁੰਦੀ ਹੈ, ਇਹ ਹੋਰ ਤਰ੍ਹਾਂ ਗਰਮੀ ਹੈ। ਬੋਡੀ ਦਾ ਟੈਂਪਰੇਚਰ ਅਪ ਹੁੰਦਾ ਅਤੇ ਫੀਵਰ ਹੋ ਜਾਂਦੇ ਆ। ਅਤੇ ਐਵੇਂ ਹੀ ਜਿਹੜਾ ਦੁਨੀਆ ਦੇ ਟੈਂਪਰੇਚਰ ਅਪ ਹੈ, ਗਲੋਬਲ ਵਾਰਮਿੰਗ ਹੈ, ਉਹਦਾ ਅਸਰ ਸਾਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲਦਾ। ਅਤੇ ਇਸ ਸਾਰੀ ਜਿਹੜੀ ਕਾਇਨਾਤ ਹੈ ਨਾ, ਜੇ ਉਹਨੂੰ ਅਸੀਂ ਖੂਬਸੂਰਤ ਬਣਾਉਣਾ ਹੈ ਜਾਂ ਪ੍ਰਿਥਵੀ ਨੂੰ ਬਚਾਉਣਾ ਹੈ, ਤਾਂ ਸਭ ਤੋਂ ਪਹਿਲਾਂ ਸਾਨੂੰ ਜਿਹੜੇ ਪਲਾਂਟਸ ਹੈ ਨਾ, ਉਹ ਲਗਾਉਣੇ ਆ, ਟਰੀ ਲਗਾਉਣੇ ਹੈ। ਪਰ ਕਈ ਲੋਕ ਪੇੜ ਕੱਟ ਦਿੰਦੇ ਆ ਔਰ ਪਲਾਂਟਸ ਵੀ ਨਹੀਂ ਇੰਨਾ, ਅਤੇ ਫਿਰ ਘੁਟਨ, ਗਰਮੀ, ਬੁਖਾਰ, ਖਾਂਸੀ, ਰੇਸ਼ਾ, ਡਾਇਰੀਆ, ਹੁਣ ਇਹਨਾਂ ਮੰਥਸ ਦੇ ਵਿੱਚ ਇਹੀ ਪ੍ਰੋਬਲਮਸ ਰਹਿਣੀਆਂ ਨੇ। ਸਾਰਿਆਂ ਨੂੰ ਚਾਹੀਦਾ ਕਿ ਆਪਣਾ ਆਪਣਾ ਧਿਆਨ ਪਹਿਲੇ ਰੱਖ ਲੈਣ, ਇਹਤਿਆਤ, ਸਾਫ਼ ਸਫਾਈ ਦਾ ਧਿਆਨ ਰੱਖਣ ਅਤੇ ਇਸ ਤਰ੍ਹਾਂ ਮੌਸਮ ਤੋਂ ਜਿਹੜਾ ਨਾ ਬਚਿਆ ਜਾ ਸਕਦਾ। ਕੁਛ ਕੁ ਮੌਸਮ ਹੁੰਦੇ ਆ ਜਿਹੜੇ ਇੱਦਾਂ ਖਰਾਬ ਹੋ ਜਾਂਦੇ ਆ ਅਤੇ ਉਹਨਾਂ ਵਿੱਚ ਦੇਖੋ ਹੁਣ ਬਾਹਰ ਗੰਦਗੀ, ਜਿੰਨਾ ਮਰਜ਼ੀ ਵੀ ਸਫਾਈ ਕਰ ਲਓਗੇ, ਬਾਰਿਸ਼ ਫਿਰ ਆ ਜਾਣੀ ਹੈ, ਫਿਰ ਕੁਛ ਨਾ ਕੁਛ ਰੋੜ੍ਹ ਕੇ ਲੈ ਆਉਂਦੇ ਆ, ਜਿੱਥੇ ਰੁਕ ਗਿਆ ਰੁਕ ਗਿਆ। ਅਤੇ ਫਿਰ ਹੁਣ ਸਾਫ਼ ਸਫਾਈ ਦਾ ਪ੍ਰਬੰਧ ਵੀ ਕਰਨਾ ਪੈਂਦਾ ਹੈ। ਅਤੇ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਖਾਰਿਸ਼ ਹੋਣ ਲੱਗ ਜਾਂਦੀ ਹੈ, ਪਸੀਨੇ ਛੁੱਟਦੇ ਨੇ, ਘਬਰਾਹਟ ਪੈਂਦੀ ਹੈ। ਅਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਹੀ ਹੋਣ ਲਈ ਸਾਨੂੰ ਚਾਹੀਦਾ ਹੈ ਕਿ ਆਪਾਂ ਮਤਲਬ ਸਵੇਰੇ ਕੋਈ ਨਾ ਕੋਈ ਡਰਿੰਕ ਲਈਏ, ਗੂੰਦ ਕਤੀਰਾ ਹੋ ਗਈ, ਜਿੱਦਾਂ ਚੀਆ ਸੀਡ ਹੋ ਗਏ, ਇੱਦਾਂ ਕੋਈ ਨਾ ਕੋਈ ਡਰਿੰਕ ਸਵੇਰੇ ਸਵੇਰੇ ਪੀਓ ਅਤੇ ਉਹਦੇ ਨਾਲ ਤੁਹਾਡਾ ਜਿਹੜਾ ਅੰਦਰਲਾ ਸਿਸਟਮ ਆ, ਉਹ ਠੀਕ ਹੋ ਜਾਏਗਾ। ਹੌਲੀ ਹੌਲੀ ਕਿਉਰ ਹੁੰਦਾ। ਜੇ ਕੋਈ ਦੇਸੀ ਚੀਜ਼ਾਂ ਆ, ਉਹ ਇਹ ਨਹੀਂ ਹੁੰਦਾ ਕਿ ਅੱਜ ਹੀ ਇਹਦਾ ਰਿਜ਼ਲਟ ਮਿਲ ਜਾਏਗਾ, ਇੱਦਾਂ ਨਹੀਂ ਹੁੰਦਾ। ਥੋੜ੍ਹਾ ਸਮਾਂ ਪਾ ਕੇ ਰਿਜ਼ਲਟ ਮਿਲਦਾ ਹੁੰਦਾ ਅਤੇ ਉਹ ਪੋਜੀਟਿਵ ਹੀ ਆਉਂਦਾ। ਅਤੇ ਬਾਕੀ ਸਾਰੇ ਆਪਣੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਜਿਨ੍ਹਾਂ ਨੂੰ ਪੇਨ ਵਗੈਰਾ ਵੀ ਹੁੰਦੀਆਂ ਅਤੇ ਠੀਕ ਹੈ ਨਾ, ਮਸਾਜ ਕਰ ਲਿਆ ਕਰੋ, ਐਕਸਰਸਾਈਜ਼ ਕਰੋ ਜਿਹੜੇ ਅੰਗ ਦੀ ਹੁੰਦੀ ਹੈ। ਅਤੇ।